ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ।
ਨਿਰਗੁਣ ਆਪ ਸਰਗੁਣ ਵੀ ਉਹੀ। ਹੁਣ ਦੱਸ, ਜਦ ਨਿਰਗੁਣ ਹੈ ਜਦ ਭਿਖਾਰੀ ਹੈ, ਜਦ ਸਰਗੁਣ ਹੈ ਫਿਰ ਰਾਜਾ। ਜਦ ਜਾਗਿਆ ਤਾਂ ਸਰਗੁਣ ਹੈ, ਜਦ ਸੁੱਤਾ ਪਿਆ ਤਾਂ ਨਿਰਗੁਣ ਹੈ। ਨੱਠ ਭੱਜ ਸੁਪਨੇ 'ਚ ਵੀ ਬਹੁਤ ਕਰਦਾ ਹੈ, ਪਰ ਸੁਪਨੇ ਦਾ ਸਭ ਕੀਤਾ ਹੋਇਆ ਉਦਾਂ ਹੀ ਹੈ, ਚਾਹੇ ਘੱਟ ਹੈ ਚਾਹੇ ਵੱਧ ਹੈ ਸੁਪਨੇ 'ਚ, ਚਾਹੇ ਜਸ ਹੈ ਚਾਹੇ ਅਪਜਸ ਹੈ। ਜਾਗੇ ਤੋਂ ਬਾਅਦ ਨਾ ਉਹ ਜਸ ਜਸ ਹੈ, ਨਾ ਉਹ ਅਪਜਸ ਅਪਜਸ ਹੈ। ਜੇ ਸੁਪਨੇ 'ਚ ਭਿਖਾਰੀ ਹੈ ਤਾਂ ਭਿਖਾਰੀ ਹੈ ਨਹੀਂ ਜਦ ਜਾਗੂ, ਜੇ ਸੁਪਨੇ 'ਚ ਰਾਜਾ ਬਣ ਗਿਆ ਤਾਂ ਰਾਜਾ ਹੈ ਨਹੀਂ ਜਦ ਜਾਗੂ। ਇਹ ਤਾਂ ਸਭ ਸੁਪਨੇ ਦੀ ਖੇਡ ਹੈ ਨਾ ਸੰਸਾਰ ਤਾਂ, ਇਹ ਸੰਸਾਰ ਸਗਲਾ ਸੁਪਨਾ। ਜਿਹੜਾ ਸੁਪਨੇ ਦੇ ਵਿੱਚ ਗੁਲਤਾਨ ਹੈ, ਮਸਤ ਹੈ, ਸਭ ਕੁਝ ਵਿਸਰਿਆ ਹੋਇਆ ਸੁਪਨੇ 'ਚ ਜਿਹਨੂੰ, ਉਹ ਭਿਖਾਰੀ ਹੈ, ਉਹ ਭਿਖਾਰੀ ਹੈ। ਜਿਹੜਾ ਸੁਪਨੇ 'ਚ ਕੋਈ ਸੁਣ ਰਿਹਾ ਹੈ ਵੀ ਇਹ ਸੁਪਨਾ ਹੈ, ਸੁਪਨੇ ਤੇ ਸ਼ੱਕ ਪੈ ਰਹੀ ਹੈ, ਉਹ ਅੱਧ ਵਿਚਾਲੇ ਹੈ। ਉਹ ਭਿਖਾਰੀ ਹੋਣ ਤੇ ਵੀ ਸ਼ੱਕ ਪੈਂਦੀ ਹੈ ਵੀ ਮੈਂ ਭਿਖਾਰੀ ਨਹੀਂ ਹੈਗਾ। ਕਮ ਸੇ ਕਮ ਸ਼ੱਕ ਤਾਂ ਪਈ ਹੈ। ਚਲੋ ਜੇ ਜਾਗਿਆ ਨਹੀਂ, ਸ਼ੱਕ ਤਾਂ ਪਈ ਹੈ ਵੀ ਮੈਂ ਭਿਖਾਰੀ ਨਹੀਂ, ਮੈਂ ਜੋ ਹਾਂ ਇਹ ਹਾਂ ਨਹੀਂ, ਸੰਸਾਰ ਇਹ ਝੂਠਾ ਹੈ। ਫਿਰ ਉਹ ਨਿਗਾਹ ਰੱਖਣ ਲੱਗਦਾ ਵੀ ਆਹ ਮੇਰੇ ਨਾਲ ਉਹ ਵੀ ਮਰ ਗਿਆ, ਉਹ ਵੀ ਚਲਾ ਗਿਆ, ਨਾਲ ਕੁਛ ਲੈ, ਜਿਵੇਂ ਸਮਝਾਇਆ ਗੁਰਬਾਣੀ ਨੇ, ਜੋ ਕਿਹੜੇ ਨਾਲ ਲੈ ਗਏ, ਫਿਰ ਤਾਂ ਖਿਨਵੇਂ ਭਈ ਪਰਾਈ ਹੈ। ਹੌਲੀ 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 ਕੁਝ ਘਟਨਾਵਾਂ ਆਪਣੇ ਨਾਲ ਵੀ ਵਰਤ ਜਾਂਦੀਆਂ ਨੇ ਜ਼ਿੰਦਗੀ 'ਚ, ਕੁਝ ਉਹਨਾਂ ਤੋਂ ਸਬਕ ਲਈਦਾ, ਕੁਝ ਕਿਸੇ ਨਾਲ ਵਰਤ ਜਾਂਦੀਆਂ ਨੇ। ਘਟਨਾ ਹੀ ਹੁਕਮ ਹੈ, ਹੁਕਮ ਨਾਲੇ ਵਰਤਦੀਆਂ ਨੇ। ਉਹ ਹੌਲੀ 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 ਭਾਣਾ ਜੇ ਧਿਆਨ ਰੱਖੇ ਤਾਂ ਭਾਣੇ ਦਾ ਅਸਰ ਹੋਣ ਲੱਗ ਜਾਂਦਾ। ਭਾਣੇ ਚੋਂ ਯਕੀਨ ਆਉਣ ਲੱਗ ਜਾਂਦਾ ਵੀ ਹਾਂ ਸੁਪਨਾ ਹੈ। ਇੱਕਦਮ ਨਹੀਂ ਹੁੰਦਾ ਹੈ, ਔਖੀ ਬਹੁਤ ਹੈ ਗੱਲ, ਸੌਖੀ ਨਹੀਂ ਹੈਗੀ। ਮੰਨੀ ਹੋਈ ਆ ਗੁਰਬਾਣੀ ਨੇ, ਗਾਖੜੀ ਖੇਡ। ਸੁਪਨੇ 'ਚ ਸੁਪਨੇ ਨੂੰ ਸੁਪਨਾ ਮੰਨ ਲੈਣਾ ਬੜਾ ਔਖੀ ਗੱਲ ਹੈ। ਹਾਂਜੀ, ਨਿਰਗੁਣ ਆਪ ਸਰਗੁਣ ਵੀ ਉਹੀ, ਆਪ ਹੀ ਸਰਗੁਣ ਹੈ, ਆਪ ਹੀ ਨਿਰਗੁਣ ਹੈ।
ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ।
ਜਦ ਕਿ ਨਿਰਗੁਣ ਬ੍ਰਹਮ ਨੂੰ ਮੰਨਦੇ ਨੇ ਉਹ
ਕਾਸ਼ੀ ਮਤਲਬ ਹੈ।
ਵੈਸ਼ਨੂੰ ਮਤ ਵਾਲੇ, ਸਰਗੁਣ ਜੀਵ ਨੂੰ ਮੰਨਦੇ ਨੇ। ਜਿਹੜਾ ਅੰਦਰ ਸਾਹ ਲੈਂਦਾ ਬ੍ਰਹਮ ਉਹ ਹੈ ਇਹਨਾਂ ਦਾ। ਇਹ ਚਾਹੇ ਜੋ ਕਹਿਣ ਆਪਣੇ ਕੋ ਬ੍ਰਹਮ ਉਹ ਹੈ ਜਿਹੜਾ ਅੰਦਰ ਸਾਹ ਲੈਂਦਾ, ਅੱਧਾ ਬ੍ਰਹਮ ਵੀ ਅੱਧਾ ਹੀ ਹੁੰਦਾ। ਅੱਧਾ ਜਿਹੜਾ ਤ੍ਰਿਕੁਟੀ ਜਾਂ ਸੌਂ ਕੇ ਉੱਠਦਾ, ਜਿਹੜਾ ਸੌਂਦਾ ਜਾਗਦਾ ਉਹ ਅੱਧਾ, ਉਹ ਮਨ, ਉਹ ਜੀਵ ਹੈ,
ਉਹ ਬ੍ਰਹਮਾ ਹੈ।
ਉਹ ਬ੍ਰਹਮਾ। ਚਾਰੇ ਵੇਦ ਬ੍ਰਹਮੇ ਨੂੰ ਦਿੱਤੇ ਨੇ ਨਾ, ਚਾਰੇ ਪ੍ਰਕਾਰ ਦਾ ਗਿਆਨ। ਆਯੁਰਵੈਦਿਕ ਵੀ ਬ੍ਰਹਮਾ ਹੀ ਹੈ। ਆ ਜੋਤਿਸ਼ ਜਾਤਿਸ਼ ਦਾ ਕੰਮ ਵੀ ਬ੍ਰਹਮਾ ਹੀ ਕਰਦਾ, ਹੱਥ ਰੇਖਾ ਵੀ ਇਹੀ ਦੇਖਦਾ, ਸਮਝ। ਐਸਟ੍ਰੋਲੋਜੀ ਐਸਟ੍ਰੋਨੋਮੀ ਦਾ ਗਿਆਨ, ਦਿਨ ਰਾਤ ਦਾ ਵਾਧਾ ਘਾਟਾ,
ਸੁਪਨੇ ਵਾਲੇ ਕੰਮ ਇਹੀ ਕਰਦਾ ਸਾਰੇ।
ਸੁਪਨੇ ਵਾਲਾ ਸਾਰਾ ਹੀ ਗਿਆਨ ਇਹਦੇ ਕੋਲ। ਸਿਰਫ ਆਤਮ ਗਿਆਨ ਵੀ ਇਹੀ ਲੈਂਦਾ, ਆਤਮ ਗਿਆਨ ਵੀ ਇਹੀ ਲੈਂਦਾ।
ਠੀਕ ਹੈ।
ਕੰਨ ਇਹਦੇ ਕੋਲ ਨੇ, ਅੱਖਾਂ ਇਹਦੇ ਕੋਲ ਨੇ। ਗਿਆਨ ਹਾਸਲ ਕਰਨਾ ਮਨ ਬੁੱਧੀ ਦਾ ਕੰਮ ਆਇਆ, ਗਿਆਨ ਹਾਸਲ ਕਰਨਾ, ਕਰੇ ਚਾਹੇ ਜੋ ਮਰਜ਼ੀ। ਧਰਮ ਇਹੋ ਜਿਹੇ ਬਣਾ ਲਏ, ਗਿਆਨ ਦੇ ਨੇੜੇ ਨਹੀਂ ਜਾਣਾ। ਹਾਂ, ਆਪ ਹੀ ਸਰਗੁਣ ਹੈ, ਆਪ ਹੀ ਨਿਰਗੁਣ। ਉਹ ਕਹਿੰਦੇ ਨੇ ਜਿਹੜਾ ਤਾਂ ਸਰੀਰ ਦੇ ਵਿੱਚ ਹੈ ਉਹ ਸਰਗੁਣ ਹੈ, ਜਿਹੜਾ ਅੰਦਰ ਹੈ ਉਹ ਨਿਰਗੁਣ ਹੈ। ਉਹ ਕਹਿੰਦੇ ਕੀ ਕਰ ਸਕਦਾ, ਉਹਦੇ ਹੱਥ 'ਚ ਕੁਝ ਨਹੀਂ। ਐ ਖੇਡ ਬਣਾ ਲਈ ਪੁੱਠੀ, ਸੁਪਨੇ ਨੂੰ ਸੱਚ ਬਣਾ ਲਿਆ, ਆ ਸੰਸਾਰ ਸੱਚ ਬਣਾ ਲਿਆ।
ਉਹ ਉਲਟ ਗੱਲ ਕਰਤੀ।
ਜਿਹੜਾ ਨਹੀਂ ਦੀਂਦਾ ਉਹਦੇ ਤੇ ਸ਼ੱਕ ਪੈਦਾ ਕਰ ਲਈ,
ਉਲਟ ਗੱਲ ਕਰਤੀ।
ਜਿਹੜਾ ਅੱਖਾਂ ਨੂੰ ਨਹੀਂ ਦੀਂਦਾ ਉਹਦੇ ਤੇ ਸ਼ੰਕਾ ਹੈ ਵੀ ਉਹ ਪਤਾ ਨਹੀਂ ਹੈ, ਪਤਾ ਨਹੀਂ ਨਹੀਂ ਹੈ, ਛੱਡੋ ਹੈ ਕਰਕੇ ਮੰਨ ਕੇ, ਪਰ ਆਹ ਤਾਂ ਸੱਚ ਹੈ ਨਾ। ਇਹ ਤਾਂ ਸਾਹਮਣੇ ਸਾਡੇ ਕੁਝ ਕਰਦਾ। ਉਹ ਬੰਦੇ ਨੇ ਬੰਦਾ ਮਾਰਤਾ ਆ, ਉਹਨੇ ਆਹ ਮਾਰਤਾ, ਆਹ ਕਰਤਾ, ਡਾਕਾ ਮਾਰਤਾ, ਕੁਝ ਨੁਕਸਾਨ ਕਰਤਾ, ਉਹਨੇ ਤਾਂ ਪਾਪ ਕਰਤਾ ਸਾਡੇ ਸਾਹਮਣੇ। ਇਹਨੂੰ ਅਸੀਂ ਕਿਵੇਂ ਇਗਨੋਰ ਕਰ ਦਈਏ ਕੀਤੇ ਹੋਏ ਪਾਪ ਨੂੰ? ਇਸ ਕਰਕੇ ਸਰਗੁਣ ਜੀਵਾਂ ਨੂੰ ਮੰਨ ਲਿਆ ਉਹਨਾਂ ਨੇ। ਪੁੱਠੀ ਮਾਲਾ ਫਿਰ ਗਈ। ਇੱਥੇ ਰੱਦ ਕੀਤਾ ਕਿ ਉਹੀ ਸਰਗੁਣ ਉਹੀ ਨਿਰਗੁਣ, ਇੱਕੋ ਹੀ। ਜੋ ਤੇ ਸਰਗੁਣ ਹੈ, ਜੋ ਤੇ ਨਿਰਗੁਣ। ਜਿੰਨਾ ਜਿਹੜੇ ਦੋ ਹਿੱਸਿਆਂ 'ਚ ਹੈ, ਅੱਧਾ ਤਾਂ ਸੌਂਦਾ ਜਾਗਦਾ, ਅੱਧਾ ਜਾਗਦਾ ਹੀ ਰਹਿੰਦਾ, ਸੌਂਦਾ ਨਹੀਂ। ਅੱਧਾ ਹਿੱਸਾ ਤਾਂ ਸੌਂਦਾ ਹੀ ਨਹੀਂ ਜਿਹੜਾ ਸਾਹ ਲੈਂਦਾ, ਮੇਨ ਹਿੱਸਾ ਉਹੀ ਹੈ, ਅਸਲ ਜੀਵ ਉਹੀ। ਆ ਜਿਹੜਾ ਹਿੱਸਾ ਦਾ ਅੱਡ ਹੋ ਕੇ, ਅਕਲ ਅੱਡ ਹੋ ਕੇ, ਮਨ ਅੱਡ ਹੋ ਕੇ ਜਿਹੜਾ ਸੰਸਾਰ ਦੇ ਵਿੱਚ ਹੋਰ ਗਿਆਨ ਵਧਾਉਣ ਆਏ ਨੇ, ਉਹ ਜਿਹੜਾ ਹਿੱਸਾ ਗਿਆਨ ਫਾਲਤੂ ਲੈਣ ਆਇਆ, ਉਹ ਹਿੱਸਾ ਅਸਲ 'ਚ ਤਾਂ ਨਿਰਗੁਣ ਸੀਗਾ, ਉਹਨੂੰ ਮੰਨ ਲਿਆ ਸਰਗੁਣ। ਜੇ ਨਿਰਗੁਣ ਦੀ ਤਾਂ ਹੀ ਤਾਂ ਗੁਣ ਧਾਰਨ ਕਰਨ ਆਇਆ ਉਹ, ਅਸਲ 'ਚ ਇੱਕੋ ਹੀ ਅੰਦਰਲਾ, ਅੱਧਾ ਨਿਰਗੁਣ ਅੱਧਾ ਸਰਗੁਣ। ਇਹ ਪੰਕਤੀ ਫਿਰ ਫਿੱਟ ਆ ਜਾਂਦੀ ਹੈ, ਨਿਰਗੁਣ ਆਪ
ਸਰਗੁਣ ਵੀ ਉਹੀ।
ਸਰਗੁਣ ਵੀ ਉਹੀ।
ਸਰਗੁਣ ਵੀ ਉਹ। ਮਨ ਕਰਕੇ ਨਿਰਗੁਣ ਹੈ, ਆਪ ਉਹ ਸਰਗੁਣ, ਚਿੱਤ ਕਰਕੇ ਨਹੀਂ ਕਹਾਂਗੇ, ਚਿੱਤ ਨੂੰ ਆਪ ਕਹਾਂਗੇ ਇੱਥੇ। ਜੇ ਮਨ ਕਰਕੇ ਸਰਗੁਣ ਨਿਰਗੁਣ ਚਿੱਤ ਕਰਕੇ, ਫਿਰ ਉਹ ਆਪ ਕੌਣ? ਆਪ ਕੀ ਹੈ ਫਿਰ? ਫਿਰ ਆਪ ਗਾਇਬ ਹੋ ਜਾਊਗਾ।
ਚਿੱਤੇ ਆਪ ਹੈ।
ਚਿੱਤੇ ਆਪ ਹੈ। ਆਪ ਜਿਹੜਾ ਵਰਤਣਾ ਚਿੱਤ ਵਾਸਤੇ ਵਰਤਣਾ। ਜੇ ਦੋ ਹਿੱਸੇ ਹੋ ਗਏ, ਫਿਰ ਦੋ ਹੀ ਹਿੱਸੇ ਨੇ, ਫਿਰ ਆਪ ਕੀ ਰਹਿ ਗਿਆ ਫਿਰ? ਸਤਿਗੁਰ ਜਾਗਤਾ ਤੇ ਉਹ ਜੇ ਜ਼ਰੂਰ ਹੈ, ਪਰ ਸੰਸਾਰ ਨਾਲ ਨਹੀਂ ਜੁੜਿਆ ਹੋਇਆ। ਇਹ ਸੰਸਾਰ ਨਾਲ ਜੁੜਿਆ ਹੋਇਆ, ਇਹਨੂੰ ਉਹ ਲੋਕ ਦਾ ਨਹੀਂ ਪਤਾ, ਉਹਨੂੰ ਉਹ ਲੋਕ ਦਾ ਪਤਾ ਹੈ। ਲੋਕ ਨਾਲ ਜੁੜਿਆ ਨਹੀਂ ਹੋਇਆ, ਇਹ ਲੋਕ ਨੂੰ ਦੇਖਦਾ ਹੋਇਆ ਵੀ ਇਹ ਲੋਕ ਬਾਰੇ ਨਹੀਂ, ਮਨ ਨਾਲ ਸੰਪਰਕ ਨਹੀਂ ਹੈ ਉਹਦਾ ਸਿੱਧਾ। ਉਹ ਪਵਨ ਰੂਪ ਹੈ, ਪਾਣੀ ਰੂਪ ਹੈ। ਮਨ ਪਾਣੀ ਰੂਪ ਹੈ, ਮਨ ਪਾਣੀ ਸਮਾਇਆ ਹੋਇਆ, ਪੌਣ ਚ ਸਮਾਇਆ ਹੋਇਆ। ਦੋਵਾਂ ਦਾ ਮੇਲ ਨਹੀਂ ਹੁੰਦਾ। ਦੋਵਾਂ ਦਾ ਆਪਸ ਵਿੱਚ ਹੀ, ਪਾਣੀ 'ਚ ਹਵਾ ਨਹੀਂ ਟਿਕ ਸਕਦੀ, ਪਾਣੀ ਹਵਾ ਅੱਡ ਅੱਡ ਰਹਿੰਦੇ ਹੁੰਦੇ। ਹਾਂਜੀ।
ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ।
ਨਿਰਗੁਣ ਆਪ ਸਰਗੁਣ ਵੀ ਉਹੀ, ਨਿਰਗੁਣ ਵੀ ਆਪ ਹੀ ਹੈ, ਸਰਗੁਣ ਵੀ ਆਪ ਹੀ ਹੈ। ਜਦ ਇੱਕ ਆਦਮੀ ਬਿਮਾਰ ਹੋ ਜਾਂਦਾ, ਉਹ ਕਹਿੰਦਾ ਬਈ ਫਲਾਣੇ ਆਦਮੀ ਨੂੰ ਮਿਲਣਾ ਮੈਂ, ਹਸਪਤਾਲ ਦਾਖਲ ਹੈ, ਉਹਦਾ ਨਾਮ ਵੀ ਲਿਖਿਆ ਹੋਇਆ ਉਹਨਾਂ ਨੇ। ਜੋ ਕਹਿੰਦੇ ਫਲਾਨਾ ਆ ਮਰੀਜ਼ ਹੈ, ਇਹ ਬਿਮਾਰੀ ਦਾ ਮਰੀਜ਼ ਹੈ ਤੁਹਾਡੇ ਕੋਲ ਇੱਕ ਦਾਖਲ, ਉਹਨੂੰ ਮਿਲਣਾ, ਤਾਂ ਵੀ ਉਸੇ ਦੀ ਗੱਲ ਹੈ। ਜੇ ਹਸਪਤਾਲ ਦੇ ਵਿੱਚ ਮਰੀਜ਼ ਨੇ ਚਾਰ ਇੱਕੋ ਹੀ ਬਿਮਾਰੀ ਦੇ ਪਏ, ਹਾਰਟ ਦੇ ਮਰੀਜ਼ ਨੇ ਮੰਨ ਲਓ, ਤਾਂ ਉਹ ਹਾਰਟ ਦੇ ਮਰੀਜ਼ਾਂ ਲੈ ਜਾਣਗੇ ਵੀ ਇਹ ਨਾ ਦੇਖ ਲੈ ਭਾਈ ਕਿਹੜਾ, ਉੱਥੇ ਲੈ ਕੇ ਜਾਣਗੇ, ਬਾਕੀ ਹਸਪਤਾਲ ਤਾਂ ਲੈ ਕੇ ਨਹੀਂ ਜਾਂਦੇ। ਇਸ ਕਰਕੇ ਚਾਹੇ ਇਹਨੂੰ ਦੋ ਨਾਂ ਹੋ ਗਏ ਇਹਦੇ, ਇੱਕ ਤਾਂ ਗੁਣਵਾਚਕ ਨਾਮ ਹੈ, ਔਗਣਵਾਚਕ ਨਾਮ ਹੈ, ਇੱਕ ਇਹਦਾ ਆਪਣਾ ਡਾਇਰੈਕਟ ਨਾਮ। ਹੁਣ ਨਿਰਗੁਣ ਆਰੇ ਆਣਿਆ ਚਾਹੇ ਤਾਂ ਇਆਣਾ ਵੀ ਕਹਿਤਾ, ਨਿਰਗੁਣ ਵੀ ਕਹਿਤਾ। ਇਸ ਕਰਕੇ ਕੁਝ ਗੁਣਵਾਚਕ ਨਾਮ ਨੇ ਤੇ ਜੀਵ ਦੇ ਕੁਝ ਔਗਣਵਾਚਕ ਨਾਮ ਨੇ। ਜਿਹੜੇ ਗੁਣਵਾਚਕ ਨਾਮ ਲੈਂਦੇ ਆ ਅਸੀਂ ਉਹਨੂੰ ਪੋਜ਼ਿਟਿਵ ਮੰਨ ਲੈਂਦੇ ਹਾਂ, ਜਿੱਧਰ ਗੁਣ ਕਾਇਮ ਨੇ। ਜਿੱਥੇ ਨੀਂਦ ਨਹੀਂ ਆਉਂਦੀ ਉੱਥੇ ਗੁਣ ਕਾਇਮ ਨੇ। ਜਿੱਥੇ ਗੁਣ ਕਾਇਮ ਹੁੰਦਾ ਉੱਥੇ ਨੀਂਦ ਨਹੀਂ ਆਉਂਦੀ। ਤੇ ਕਿਸੇ ਦੇ ਸੱਜੇ ਹਿੱਸੇ ਦੇ ਗੁਣ ਕਾਇਮ ਨੇ, ਉਹਨੂੰ ਨੀਂਦ ਨਹੀਂ ਆਉਂਦੀ। ਜਿਹੜੇ ਹਿੱਸੇ ਤੇ ਮਾਇਆ ਦਾ ਪ੍ਰਭਾਵ ਉੱਥੇ ਨੀਂਦ ਆਊ। ਮਾਇਆ ਤੋਂ ਪਰੇ ਵਾਲੇ ਹਿੱਸੇ ਤੇ ਨੀਂਦ ਨਹੀਂ ਆਉਂਦੀ। ਤਿੱਥੇ ਊਂਘ ਨਾ
ਭੁੱਖ।
ਨਾਨਕ ਬੱਧਾ ਘਰ ਤਾਂ ਜਿੱਥੇ ਮਿਰਤ ਨਾ ਜਨਮ, ਨਾ ਮਿਰਤਾ ਨਾ ਜਨਮ ਨਾ ਜਰਾ ਰੋਗ ਹੈ।
ਜਨਮ ਜਰਾ।
ਉਹ ਹੈ ਸਰਗੁਣ ਹਿੱਸਾ ਅੱਧਾ, ਜਿਹਨੂੰ ਅਸੀਂ ਕਹਿੰਦੇ ਆ ਵੀ ਇਹ ਮਰਦਾ ਨਹੀਂ ਜੀਵ। ਅਸੀਂ ਕਹਿੰਦੇ ਨਾ ਮਰ ਮਰੇਰਾ, ਉਹ ਮਨ ਅਸਲ ਚ ਉਹ ਹਿੱਸਾ ਮਰਦਾ ਵੀ ਨਹੀਂ ਇਹਦਾ, ਉਹ ਅਮਰ ਹੈ ਹਿੱਸਾ ਅੱਧਾ। ਆਤਮਾ ਜਦ ਅਮਰ ਕਹਿੰਦੇ ਨਾ, ਉਹ ਅੱਧਾ ਅਮਰ ਹੈ ਉਧਰਲਾ ਪਾਸਾ। ਅੱਧੇ ਪਾਸੇ 'ਚ ਬਿਮਾਰੀ ਹੈ, ਬਿਮਾਰੀ ਦਾ ਇਲਾਜ ਕਰਨਾ ਹੈ। ਹਾਰਟ ਠੀਕ ਹੈ, ਹਾਰਟ ਦਾ ਆਪਰੇਸ਼ਨ ਐਵੇਂ ਥੋੜੀ ਕਰਦੇ ਨੇ, ਹਾਰਟ ਤਾਂ ਠੀਕ ਚੱਲਦਾ। ਬੁਖਾਰ ਚੜਦਾ ਹੈ, ਬੁਖਾਰ ਦਾ ਇਲਾਜ ਕਰਨਾ, ਫੇਫੜੇ ਵੀ ਠੀਕ ਨੇ, ਹਾਜ਼ਮਾ ਵੀ ਠੀਕ ਹੈ। ਬੁਖਾਰ ਦੀ ਵਜ੍ਹਾ ਨਾਲ ਜੇ ਥੋੜਾ ਬਹੁਤਾ ਡਿਫੈਕਟ ਹੈ ਉਹ ਹਟ ਜੂਗਾ। ਇਸ ਕਰਕੇ ਬਿਮਾਰੀ ਹੈ ਇਹਨੂੰ ਜ਼ਰੂਰ, ਬਿਮਾਰੀ ਦਾ ਇਲਾਜ ਕਰਨਾ। ਬਿਮਾਰੀ ਕਰਕੇ ਨਿਰਗੁਣ ਹੈ ਬਈ ਜੋ ਕੰਮ ਅੱਗੇ ਕਰਦਾ ਸੀ ਪਹਿਲਾਂ ਕਰ ਨਹੀਂ ਸਕਦਾ, ਬਿਮਾਰ ਹੈ, ਕਮਜ਼ੋਰ ਹੋ ਗਿਆ, ਕਮਜ਼ੋਰੀ ਦਾ ਨਿਰਗੁਣ। ਜਿਹੜੇ ਕੰਮ ਇਹ ਕਰ ਸਕਣੇ ਚਾਹੀਦੇ ਨੇ ਉਹ ਕਰ ਨਹੀਂ ਸਕਦਾ। ਨਿਰਗੁਣ ਆਪ ਜੇ ਨਿਰਗੁਣ ਆਪ ਸਰਗੁਣ ਵੀ ਉਹੀ ਕਹਿਤਾ, ਹਿੰਦੂ ਮਤ ਦਾ ਨਿਰਗੁਣ ਸਰਗੁਣ ਖਤਮ ਹੋ ਗਿਆ।
ਸਰਗੁਣ ਭੀ ਓਹੀ।
ਤੇ ਸਾਡੇ ਨਿਰਗੁਣ ਸਰਗੁਣ ਕੀ ਏਦਾਂ ਮੰਨਿਆ ਹੋਇਆ ਹੈ? ਠੀਕ ਹੈ ਜੀ। ਜੇ ਉਹਨਾਂ ਨੇ ਨਹੀਂ ਮੰਨਿਆ ਤਾਂ ਕਿਉਂ ਨਹੀਂ ਮੰਨਿਆ? ਆਹ ਤਾਂ ਬਿਲਕੁਲ ਗੱਲ ਕਲੀਅਰ ਸੀ ਇੱਥੇ। ਉਹੀ ਨਿਰਗੁਣ ਹੈ, ਉਹੀ ਸਰਗੁਣ ਹੈ। ਤੁਸੀਂ ਸਰਗੁਣ ਨਿਰਗੁਣ ਹੋਰ ਮੰਨੀ ਬੈਠੇ ਹੋ। ਬ੍ਰਹਮ ਹੀ ਸਰਗੁਣ ਹੈ, ਬ੍ਰਹਮ ਹੀ ਨਿਰਗੁਣ ਹੈ। ਫਿਰ ਜੀਵ ਬ੍ਰਹਮ ਤਾਂ ਇੱਕੇ ਹੋਇਆ, ਫਿਰ ਦੋ ਕਿਵੇਂ ਹੋ ਗਏ? ਜੀਵ ਔਰ ਬ੍ਰਹਮ ਦੋ ਕਿਵੇਂ ਬਣਾਤੇ ਤੁਸੀਂ? ਇੱਕੋ ਹੀ ਹੈ। ਇੱਥੇ ਆ ਕੇ ਕਬੀਰ ਕਹਿੰਦਾ ਇੱਕੋ ਹੀ ਹੈ, ਦੋ ਨਹੀਂ ਮੰਨਣਾ। ਕਹਿਣ ਸੁਣਨ ਕੋ ਦੂਜਾ, ਜਿਹੜਾ ਕਹਿਣ ਸੁਣਨ ਕੋ ਦੂਜਾ ਇੱਥੇ ਪਤਾ ਲੱਗੂਗਾ। ਜਿਹੜਾ ਹਿੱਸਾ ਬਿਮਾਰ ਹੈ ਇਹਦਾ, ਉਹਨੂੰ ਅਸੀਂ ਨਿਰਗੁਣ ਕਹਿੰਦੇ ਹਾਂ।
ਹਿੱਸੇ ਕਰਕੇ ਦੋ ਬਣ ਜਾਂਦਾ, ਜਿਹੜਾ ਬਿਮਾਰ ਹਿੱਸਿਆਂ ਕਰਕੇ ਦੋ ਕਹਿ ਦਿੰਦੇ ਆ, ਹੈ ਇੱਕ ਦੇ ਹਿੱਸੇ।
ਹਿੱਸੇ ਅਗਰ ਇੱਕ ਹਿੱਸੇ ਅੱਧੇ ਖੱਬੇ ਹੱਥ ਨੂੰ, ਖੱਬੇ ਪਾਸੇ ਨੂੰ ਲਕਵਾ ਮਾਰਿਆ ਹੋਇਆ, ਉਹ ਨਿਰਗੁਣ ਹੈ।
ਹੈ ਤਾਂ ਸਰੀਰ ਦੇ ਨਾਲ।
ਉਹ ਸਰੀਰ ਤਾਂ ਇੱਕੋ ਹੀ ਹੈ, ਸੱਜੇ ਪਾਸੇ ਵਾਲਾ ਠੀਕ ਹੈ, ਉਹ ਤੰਦਰੁਸਤ ਹੈ, ਉਹ ਸਰਗੁਣ ਹੈ, ਉਹ ਹੱਥ ਹਿਲਦਾ, ਮੁੱਠੀ ਮੀਚ ਹੁੰਦੀ ਹੈ, ਸਭ ਕੁਝ ਹੁੰਦਾ ਹੈ, ਉਹ ਪਾਸਾ ਚੱਲਦਾ ਹੈ। ਅੱਧਾ ਪਾਸਾ ਨਹੀਂ ਚੱਲਦਾ, ਅੱਧਾ ਪਾਸਾ ਨਿਰਗੁਣ, ਅੱਧਾ ਪਾਸਾ ਸਰਗੁਣ ਹੈ। ਤੇ ਅੱਧੇ ਦਾ ਇਲਾਜ ਹੋ ਰਿਹਾ। ਜਿੱਧਰਲਾ ਪਾਸਾ ਨਿਰਗੁਣ ਹੋ ਗਿਆ, ਡਿਫੈਕਟਿਵ ਹੋ ਗਿਆ, ਉਹਦਾ ਹੀ ਇਲਾਜ ਚੱਲ ਰਿਹਾ। ਇਸ ਕਰਕੇ ਮਨ ਦਾ ਇਲਾਜ ਚੱਲ ਰਿਹਾ।
ਉਹ ਹਿੱਸੇ ਦਾ ਨਾਮ ਮਨ ਹੈ।
ਉਹ ਇਸੇ ਦਾ ਨਾ ਮਨ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਦੇਖੋ ਚਿੱਤ, ਉੱਥੇ ਚਿੱਤ ਕਹਿਤਾ।
ਚਿੱਤ ਤੇ ਧਿਆਨ ਦੀ ਸੈਂਸ ਚ ਆਉਂਦਾ।
ਹਾਂ, ਹਰੀ ਓਹੋ, ਜੇ ਚਿੱਤ ਲੱਗਿਆ ਹੋਇਆ ਵੀ ਮੈਂ ਆਪਣਾ ਮਨ ਠੀਕ ਕਰਨਾ ਤਾਂ ਠੀਕ ਹੋਊਗਾ। ਜੇ ਚਿੱਤੇ ਨਹੀਂ ਚਾਹੁੰਦਾ ਮਨ ਠੀਕ ਕਰਨਾ, ਠੀਕ ਕਿਵੇਂ ਹੋ ਜਾਊਗਾ?
ਹੂੰ
ਜੇ ਸ਼ਬਦ ਨਾਲ ਚਿੱਤ ਜੁੜਦਾ ਹੈ, ਜੇ ਗੁਰਬਾਣੀ ਦੇ ਹਰ ਗੁਰਬਾਣੀ ਜੋ ਗਿਆਨ ਹੈ, ਤਤ ਗਿਆਨ ਹੈ, ਉਹਦੇ ਨਾਲ ਚਿੱਤ ਮੰਨਦਾ, ਐਕਸੈਪਟ ਕਰਦਾ ਉਹਨੂੰ, ਤਾਂ ਇਲਾਜ ਹੋਣਾ। ਜੇ ਦਵਾਈ ਖਾ ਕੇ ਹਜਮ ਹੋ ਗਈ, ਜੇ ਕੋ ਖਾਵੇ ਤੇ ਕੋ ਭੁੰਚੈ, ਤਾਂ ਉਹਦਾ ਇਲਾਜ ਹੋਣਾ। ਤਾਂ ਜਿਹੜਾ ਹੈ ਨਾ ਲਕਵਾ, ਉਹਦਾ ਇਲਾਜ ਸ਼ੁਰੂ ਹੋਣਾ, ਵਰਨਾ ਉਹਦਾ ਇਲਾਜ ਨਹੀਂ ਹੋਣਾ। ਇਹ ਕੋਈ ਜਾਦੂ ਵਾਲੀ ਗੱਲ ਨਹੀਂ, ਬਾਣੀ ਪੜ੍ਹੀ ਜਾਵਾਂਗੇ ਸਭ ਕੁਝ ਹੋ ਜਾਊਗਾ। ਬਾਕਾਇਦਾ ਲਕਵਾ ਮਾਰਿਆ ਹੋਇਆ ਮਨ ਨੂੰ, ਉਹਨੇ ਤੰਦਰੁਸਤ ਹੋਣਾ। ਉੱਥੇ ਆ ਕੇ ਕਿਹਾ ਵੀ ਕਹਿਣ ਸੁਣਨ ਕੋ ਦੂਜਾ ਹੈ ਕੋਈ, ਦੋ ਨਹੀਂ ਹੈਗੇ। ਉੱਥੇ ਕਹਿਣਾ ਵਾ ਵੀ ਖੱਬਾ ਹਿੱਸਾ ਡਿਫੈਕਟਿਵ ਹੈ, ਵੀ ਡਾਕਟਰ ਜਾਂ ਗੱਲ ਕਰਨਗੇ, ਕੋਈ ਪੁੱਛੂਗਾ ਆ ਕੇ ਵੀ ਕੀ ਗੱਲ ਮਰੀਜ਼ ਦਾ ਕੀ, ਕਹਿੰਦਾ ਖੱਬਾ ਹਿੱਸਾ ਡਿਫੈਕਟਿਵ ਹੈ ਇਹਦਾ। ਹੈ ਤਾਂ ਆਦਮੀ ਕੋਈ, ਉਹ ਤੇ ਖੱਬਾ ਔਰ ਸੱਜਾ ਚੱਲੂਗਾ। ਕੀ ਡਿਫੈਕਟ ਹੈ ਉਹ ਅਗਲੀ ਗੱਲ ਹੈ, ਕਿਵੇਂ ਠੀਕ ਕਰਨਾ ਉਹ ਅਗਲੀ ਗੱਲ ਹੈ।
ਹੂੰ ਹੂੰ
ਪਰ ਦੋ ਤਾਂ ਇੱਕ ਦੇ ਹੀ ਬਣਾ ਕੇ ਚੱਲਾਂਗੇ ਨਾ ਉੱਥੇ, ਸੱਜਾ ਹੱਥ ਔਰ ਖੱਬਾ ਹੱਥ, ਇਹ ਇੱਕੋ ਹੀ ਹੈ।
ਹੂੰ।
ਨਿਰਗੁਣ ਖੱਬਾ ਹੱਥ ਹੈ ਤੇ ਸਰਗੁਣ ਸੱਜਾ ਹੱਥ ਹੈ। ਜਦੋਂ ਆਪਾਂ ਲਿਖਿਆ ਜਪੁਜੀ ਸਾਹਿਬ ਦਾ ਠੀਕ ਹੈ 96, ਉਦੋਂ ਹੀ ਦੋ ਕਰਤੇ ਸੀ, ਸੱਜਾ ਔਰ ਖੱਬਾ ਹੱਥ ਉਦੋਂ ਹੀ ਕੀਤੇ ਨੇ। ਚਾਰ ਗੁਣ ਇਹਦੇ ਕਾਇਮ ਨੇ, ਚਾਰ ਗੁਣ ਇਹਦੇ ਗਲ ਗਏ। ਹਰ ਵਿਸਰਤ ਤੇਰੇ ਗੁਣ ਗਲਿਆ, ਗਲਿਆ ਕਾਤੇ? ਇਹ ਆਪਣਾ ਸਰਗੁਣ ਅੰਦਰਲਾ ਜਿਹੜਾ ਸੀ ਨਾ ਚਿੱਤ ਮਨ, ਉਹਨੂੰ ਭੁੱਲ ਗਿਆ। ਆਪਣਾ ਆਤਮ ਧਿਆਨ ਦੀ ਬਜਾਏ ਬਾਹਰ ਧਿਆਨ ਹੋ ਗਿਆ ਇਹਦਾ। ਆਤਮ।